Qadian Homeopathic Clinic and International Therapy Centre, जो लील कलां रोड सिविल हॉस्पिटल के पास रेड कलर की बिल्डिंग में हम कर रहे हैं। ये कादियां वासियों के लिए बिल्कुल फ्री ऑफ कॉस्ट सर्विस दी जा रही है। उसका फ़ायदा कादियान वासियों को उठाना चाहिए। और हम जर्मन से, थाईलैंड से भी बहुत अच्छी अच्छी थेरेपी, बेड्स थेरेपीज लाए हैं। उसको यूज़ करने से काफ़ी अच्छे रिजल्ट्स आ रहे हैं। न्यूरोथेरेपी, फिजियोथेरेपी और केंजो थेरेपी भी कर रहे हैं, उसका बेनिफिट्स लें।
23 ਸਾਲਾ ਆਕਾਸ਼ਦੀਪ ਸਿੰਘ, ਜੋ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਰਾਜਾ ਤਾਲ ਦਾ ਰਹਿਣ ਵਾਲਾ ਹੈ। ਆਕਾਸ਼ਦੀਪ ਦੇ ਪਿਤਾ ਸਵਰਨ ਸਿੰਘ ਨੇ ਦੱਸਿਆ, ਸਾਰਾ ਘਰ ਖਾਲੀ ਕਰਕੇ ਪੁੱਤ ਨੂੰ ਵਿਦੇਸ਼ ਭੇਜਿਆ ਸੀ। 23 ਜਨਵਰੀ ਨੂੰ ਅਮਰੀਕਾ ਪਹੁੰਚਿਆ ਸੀ। ਸਵਰਨ ਸਿੰਘ ਨੇ ਕਿਹਾ, ਮੈਂ ਆਪਣੇ ਪੁੱਤ ਦੀ ਖੁਸ਼ੀ ਵਾਸਤੇ ਘਰ ਦੇ ਸਾਰੇ ਸੰਦ, ਜ਼ਮੀਨ, ਗਹਿਣੇ ਵੇਚ ਦਿੱਤੇ। ਪੁੱਤ ਦਾ ਸੁਪਨਾ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਸੀ।
ਮੈਂ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ, ਨਜ਼ਦੀਕ ਅਟਾਰੀ ਬਾਰਡਰ। ਅਸੀਂ ਜਦੋਂ ਕੱਲ੍ਹ ਟੀਵੀ ਦੀ ਸਕਰੀਨ ਤੇ ਦੇਖਿਆ ਵੀ ਭਾਰਤ ਵਿੱਚ ਜਿਹੜਾ ਵਿਮਾਨ, ਇੱਕ ਜਹਾਜ਼ ਆਇਆ ਤੇ ਉਹਦੇ ਵਿੱਚ 108 ਬੱਚਿਆਂ ਨੂੰ ਲੈ ਕੇ ਆਏ ਨੇ, ਤੇ ਜਦੋਂ ਅਸੀਂ ਉਹ ਵੇਖਿਆ ਤੇ ਸਾਡਾ ਹੀ ਮਨ ਬੈਠਿਆਂ ਬੈਠਿਆਂ ਦੇ ਵੇਖ ਕੇ ਭਾਵੁਕ ਹੋ ਗਿਆ। ਜਿਹੜੇ ਬੱਚਿਆਂ ਦੇ ਮਾਤਾ ਪਿਤਾ ਉੱਥੇ ਗਏ ਹੋਣਗੇ, ਜਿਨ੍ਹਾਂ ਦੇ ਬੱਚੇ ਆਏ ਹੋਣਗੇ, ਉਹਨਾਂ ਦੇ ਦਿਲ ਤੇ ਕੀ ਗੱਲ ਬੀਤਦੀ ਹੋਊਗੀ। ਜਿਹੜੇ ਇੱਕ ਬੱਚੇ ਆਪਣੇ ਭਵਿੱਖ ਬਣਾਉਣ ਵਾਸਤੇ ਬਾਹਰ ਗਏ ਸੀ ਤੇ ਬਾਹਰ ਜਾ ਕੇ ਰੋਜੀ ਰੋਟੀ ਕਮਾਉਣ ਵਾਸਤੇ ਗਏ ਤੇ ਆਪਣੀ ਜਿੰਨੀ ਪੂੰਜੀਪਤੀ ਆ ਤੇ ਸਾਰੀ ਹੀ ਬਰਬਾਦ ਕਰ ਲਈ ਉਹਨਾਂ ਨੇ। ਹੁਣ ਇਸ ਘਰ ਵਿੱਚ ਹੀ ਰਾਜਥਾਲ ਅਸੀਂ ਆਏ ਆ ਤੇ ਇਹਦੇ ਵਿੱਚ ਆਕਾਸ਼ ਦੇ ਘਰ ਆਣ ਕੇ ਦੇਖਿਆ ਤੇ ਘਰ ਵਿੱਚ ਕੋਈ ਮੱਝ ਨਹੀਂ ਹੈਗੀ, ਟਰਾਲੀ, ਟਰੈਕਟਰ, ਰੀਪਰ, 6 ਕਨਾਲਾਂ ਪੈਲੀ ਬੈਅ ਕੀਤੀ, 17.5 ਲੱਖ ਦੀ ਬੈਂਕ ਤੋਂ ਲਿਮਟ ਬਣਾਈ ਤੇ ਰਾਤੀ ਰੋ ਰਿਹਾ ਸੀ ਤੇ ਫਿਰ ਇਹਦੇ ਪਰਿਵਾਰ ਨੇ ਗੁਰੂ ਦੇ ਘਰ, ਸ੍ਰੀ ਗੁਰੂ ਰਾਮਦਾਸ ਦੇ ਘਰ ਨਤਮਸਤਕ ਹੋਣ ਵਾਸਤੇ ਭੇਜਿਆ ਵੀ ਜਾ, ਜਾ ਕੇ ਉੱਥੇ ਅਰਦਾਸ ਬੇਨਤੀ ਕਰਕੇ ਆ, ਸਾਡੇ ਤੋਂ ਹੋਰ ਹੈ ਕੁਛ ਨਹੀਂ। ਜਦੋਂ ਸਾਡਾ ਕੋਈ ਨੁਕਸਾਨ ਹੋ ਜਾਂਦਾ, ਫਿਰ ਅਸੀਂ ਗੁਰੂ ਜੀ ਅਗਾੜੀ ਅਰਦਾਸ ਕਰਦੇ, ਨਤਮਸਤਕ ਹੁੰਦੇ ਆ ਵੀ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰੀਂ, ਸਾਡੇ ਪਰਿਵਾਰ ਦੀ ਰਾਖੀ ਤੂੰ ਹੀ ਹੁਣ ਕਰਨੀ ਆ। ਉਸ ਕਰਕੇ ਦਰਬਾਰ ਸਾਹਿਬ ਨਤਮਸਤਕ ਹੋਣ ਆਪਣੀ ਮਦਰ ਨੂੰ ਲੈ ਕੇ ਪਹੁੰਚਿਆ ਹੋਇਆ ਉੱਥੇ। ਕੀਤਾ ਵੀ ਤੁਹਾਡਾ ਬੇਟਾ ਇੱਥੇ ਸਾਡੇ ਕੋਲ ਆ ਗਿਆ ਵਾ। ਇਹਦੇ ਹੱਥ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ, ਜਿਵੇਂ ਇੱਕ ਬੜਾ ਵੱਡਾ ਮੁਲਜ਼ਮ ਘੇਰ ਕੇ ਲਿਆਂਦਾ ਹੁੰਦਾ। ਤੇ ਇਹ ਏਜੰਟ ਜਿਹੜੇ ਫਰਜ਼ੀ ਏਜੰਟ ਆ, ਇਹਨਾਂ ਕੋਲ ਲੈ ਕੇ ਭੋਲੇ ਭਾਲੇ ਲੋਕਾਂ ਤੋਂ ਪੈਸਾ ਲੈ ਕੇ ਤੇ ਬਾਹਰ ਭੇਜਦੇ ਨੇ। ਤੇ ਇਹਨਾਂ ਨੂੰ ਵੀ ਚਾਹੀਦਾ ਵੀ ਇਹੋ ਜਿਹੀ ਠੱਗੀ ਦਾ ਨਾ ਸ਼ਿਕਾਰ ਬਣਾਇਆ ਕਰਨ। ਦੂਜੀ ਗੱਲ ਮੈਂ ਕਰਦਾ ਭਾਰਤ ਸਰਕਾਰ ਤੋਂ ਔਰ ਸੂਬੇ ਦੀ ਸਰਕਾਰਾਂ, ਜਿਸ ਤਰ੍ਹਾਂ ਪੰਜਾਬ ਸਰਕਾਰ ਹੀ ਆ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ, ਬੜੇ ਬੜੇ ਵਾਅਦੇ ਕਰਦੇ ਵੀ ਤੁਹਾਡੇ ਬੱਚਿਆਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਤੁਹਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ, ਤੇ ਉਹ ਜਦੋਂ ਇਹ ਹਾਸਲ ਕਰ ਲੈਂਦੇ, ਵੋਟਾਂ ਸੱਤਾ ਵਿੱਚ ਆ ਜਾਂਦੇ ਨੇ, ਤੇ ਬਿਲਕੁਲ ਜਿਹੜੇ ਵਾਅਦੇ ਉਹ ਸਾਰੇ ਖੋਖਲੇ ਨਿਕਲਦੇ ਨੇ। ਇਸ ਕਰਕੇ ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਕਿ ਜਿਹੜੇ ਬੱਚੇ ਹੁਣ ਉੱਥੋਂ ਡਿਪੋਰਟ
ਜ਼ਮੀਨ ਬੈਅ ਕੀਤੀ ਆ, ਗਹਿਣੇ ਕੀਤੀ ਆ। ਹਾਂ। ਤੇ ਜਿਹੜੀ ਮੇਰੀ ਮਾਂ ਦੇ ਨਾਂ, ਤੇਰੇ ਨਾਂ ਤੇ ਜ਼ਮੀਨ, ਇਹਦੇ ਨਾਂ ਤੇ ਲਿਮਟ ਬਣਾਈ 17.5। ਹਾਂ।
ਇਸ ਤਰ੍ਹਾਂ ਕੋਈ ਮੱਝਾਂ ਵੇਚੀਆਂ, ਟਰੈਕਟਰ, ਟਰਾਲੀਆਂ, ਰੀਪਰ, ਸੰਦ ਸੁੰਦ ਵੇਚ ਕੇ ਸਾਰੇ।
ਤੇ ਹੁਣ ਤੁਸੀਂ ਕੀ ਡਿਮਾਂਡ ਕਰਦੇ ਹੋ?
ਡਿਮਾਂਡ ਅਸੀਂ ਕੀ ਕਰਨਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਸੁਣਾਉਣਾ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਇਹਨਾਂ ਨਾਲ ਇਸ ਤਰ੍ਹਾਂ ਨਾ ਹੋਵੇ। ਚਲੋ ਸਾਡਾ ਚਲੋ ਆ ਗਿਆ ਵਾਪਸ, ਚਲੋ ਸਹੀ ਸਲਾਮਤ ਹੈ, ਸਹੀ ਸਾਨੂੰ ਖੁਸ਼ੀ ਹੈ। ਹੋਰ ਨਾ ਉੱਧਰ ਦੀ ਸਰਕਾਰ ਜੇਲ੍ਹਾਂ ਜੂਲ੍ਹਾਂ ਸੁੱਟ ਛੱਡਦੀ, ਕੀ ਕਰਦੇ ਫਿਰ? ਕੱਲਾ ਕੱਲਾ ਹੈਗਾ।
ਤੇ ਇਹ ਵੀ ਕਿਹਾ ਜਾ ਰਿਹਾ ਵੀ ਕਈ ਕਈ ਬੱਚੇ ਵੀ ਦੱਸ ਰਹੇ ਆ ਵੀ ਉਹਨਾਂ ਨੂੰ ਹੱਥਕੜੀ ਲਾਈ ਗਈ ਹੈ ਕੀਤਾ, ਤੇ ਇਹਨੂੰ ਕਿੱਦਾਂ ਪਰ ਇਹਨੂੰ ਕਿੱਦਾਂ ਦੇਖਦੇ ਹੋ ਜਿਹੜੇ ਬੱਚਿਆਂ ਨੂੰ ਲਾਈ ਗਈ?
ਇਹਦੇ ਬਾਰੇ ਨਹੀਂ ਬੱਚੇ ਨੇ ਦੱਸਿਆ। ਇਹ ਬਿਲਕੁਲ ਠੀਕ ਹੈ, ਕੋਈ ਇਹੋ ਜਿਹੀ ਹੱਥਕੜੀ ਵਾਲੀ ਗੱਲ ਤੇ ਕੋਈ ਨਹੀਂ, ਪਰ ਕੋਈ ਦੱਸਿਆ ਨਹੀਂ, ਬੇਟੇ ਨੇ ਦੱਸਿਆ ਨਹੀਂ, ਜਿੱਦਾਂ ਮਾਂ ਪਿਓ ਤੋਂ ਪਰਦਾ ਰੱਖਦਾ, ਕੋਈ ਗੱਲ ਹੀ ਨਹੀਂ ਕੀਤੀ। ਪਾਪਾ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਚਲੋ।
ਤੇ ਹੁਣ ਦੁਬਾਰਾ ਕਦੀ ਹੈ ਵੀ ਇਹ ਫੇਰ ਦੁਬਾਰਾ ਕਿ ਬਾਹਰ ਭੇਜਣਾ ਹੈ?
ਨਾ ਜੀ ਨਾ, ਹੁਣ ਬਾਹਰ ਕਰਨਾ ਭੇਜਣਾ। ਇੱਕ ਵਾਰ 'ਚ ਵਿਹਲੇ ਹੋ ਗਏ ਆ ਤੇ ਬਾਅਦ 'ਚ ਕਿੱਦਾਂ ਭੇਜਣਾ?
ਤੇ ਕਿੰਨੀ ਉਮਰ ਹੈ, ਕਿੰਨੀ ਆਕਾਸ਼ਦੀਪ ਦੀ?
ਆਕਾਸ਼ ਦੀ 23 ਸਾਲ।
23 ਸਾਲ। ਤੇ ਉੱਥੇ ਕੀ ਕਰਦੇ ਸੀ ਦੁਬਈ 'ਚ?
ਦੁਬਈ ਕੁਛ ਨਹੀਂ ਕੀਤਾ, ਵਿਹਲਾ ਰਿਹਾ।
ਵਿਹਲੇ, ਹਾਂ।
ਦੁਬਈ ਰਹਿਣ ਕਰਕੇ ਥੋੜ੍ਹਾ ਖਰਚਾ ਜ਼ਿਆਦਾ ਆ ਗਿਆ, ਉੱਦਾਂ ਤਾਂ 45 ਕੁ ਲੱਖ ਦੀ ਗੱਲ ਹੋਈ ਸਾਰੀ। 5 ਕੁ ਲੱਖ ਰੁਪਈਆ ਪਹਿਲਾਂ ਆ ਗਿਆ ਜੋ ਦੁਬਈ ਭੇਜਿਆ। ਫਿਰ ਮੁੜ ਕੇ ਦੁਬਈ ਵਾਹਵਾ ਖਰਚਾ ਆ ਗਿਆ, ਦੁਬਈ ਮਹਿੰਗੀ ਬਹੁਤ ਹੀ, ਉੱਥੇ ਫਿਰ ਆਪਣਾ ਖਰਚਾ ਕਰਦਾ ਰਿਹਾ 5-6 ਮਹੀਨੇ। ਉਹ ਖਰਚਾ ਵਾਹਵਾ ਆ ਗਿਆ।
ਠੀਕ।